ਮੈਂਬਰ ਪਾਰਲੀਮੈਂਟ ਨੇ ਕਿਹਾ ਕਿ ਬੀਤੇ ਜਨਵਰੀ ਮਹੀਨੇ ਦੇ ਵਿੱਚ ਉਹਨਾਂ ਦੇ ਵੱਲੋਂ ਦੇਸ਼ ਦੇ ਕੇਂਦਰ ਰੇਲ ਮੰਤਰੀ ਰਵਨੀਤ ਬਿੱਟੂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਚਾਰ ਪਿੰਡਾਂ, ਜਿਨ੍ਹਾਂ ਦੇ ਵਿੱਚ ਘਨੌਲੀ, ਮੀਆਂਪੁਰ, ਬੁੰਗਾ ਸਾਹਿਬ ਅਤੇ ਕੀਰਤਪੁਰ ਸਾਹਿਬ ਰੇਲਵੇ ਓਵਰ ਬ੍ਰਿਜ ਦੀ ਮੰਗ ਜਿਹੜੀ ਉਹ ਰੱਖੀ ਗਈ ਸੀ, ਜਿਸ ਤੋਂ ਬਾਅਦ ਹੁਣ ਤਿੰਨ ਰੇਲਵੇ ਓਵਰ ਬ੍ਰਿਜ ਪਾਸ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ ਤੇ ਇਸ ਤੇ ਹੀ ਇਹਨਾਂ ਦੇ ਵਿੱਚੋਂ ਘਨੌਲੀ, ਮੀਆਂਪੁਰ ਅਤੇ ਬੁੰਗਾ ਸਾਹਿਬ ਤੇ ਰੇਲਵੇ ਓਵਰ ਬ੍ਰਿਜਾਂ ਨੂੰ ਜਿਹੜਾ ਮਨਜ਼ੂਰੀ ਦੇ ਦਿੱਤੀ ਗਈ ਹੈ। ਸ਼੍ਰੀ ਕੀਰਤਪੁਰ ਸਾਹਿਬ ਜਿਹੜਾ ਹੈ ਉਹ ਤਕਨੀਕੀ ਦਿੱਕਤ ਦੇ ਕਾਰਨ ਹਾਲੇ ਕੁਝ ਸਮੇਂ ਦੇ ਲਈ ਜਿਹੜਾ ਉਹ ਰੋਕ ਦਿੱਤਾ ਗਿਆ।
ਚੋਂ ਜਨਵਰੀ ਦੇ ਮਹੀਨੇ 'ਚ ਮੈਂ ਦੇਸ਼ ਦੇ ਮਾਣਯੋਗ ਰੇਲਵੇ ਮਿਨਿਸਟਰ ਔਰ ਸਟੇਟ ਮਿਨਿਸਟਰ ਰਵਨੀਤ ਬਿੱਟੂ ਜੀ ਦੇ ਸਾਹਮਣੇ ਇਹ ਮੰਗ ਰੱਖੀ ਸੀਗੀ, ਘਨੌਲੀ, ਮੀਆਂਪੁਰ, ਬੁੰਗਾ ਸਾਹਿਬ ਤੇ ਕੀਰਤਪੁਰ ਸਾਹਿਬ, ਇੱਥੇ ਜਿਹੜੀ ਰੇਲਵੇ ਕ੍ਰੋਸਿੰਗ ਹੈ ਉੱਥੇ ਓਵਰਬ੍ਰਿਜ ਬਣਾਉਣ ਦੀ ਲੋੜ ਹੈ ਔਰ ਬਹੁਤ ਸਾਰੀ ਲੋਕਾਂ ਦੀ ਖੱਜਲ ਖਰਾਬੀ ਹੁੰਦੀ ਆ। ਰੇਲਵੇ ਮੰਤਰਾਲੇ ਨੇ ਇਹ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਕੇ ਇਹ ਤਿੰਨ ਜਿਹੜੇ ਰੇਲਵੇ ਓਵਰਬ੍ਰਿਜ ਪਾਸ ਕਰਤੇ ਆ। ਕੀਰਤਪੁਰ ਸਾਹਿਬ ਵਾਲੇ ਤੇ ਥੋੜ੍ਹੀ ਜਿਹੀ ਅਜੇ ਟੈਕਨੀਕਲ ਪ੍ਰੋਬਲਮ ਆ ਰਹੀ ਹੈ, ਕਿਉਂਕਿ ਜਗ੍ਹਾ ਨੂੰ ਲੈ ਕੇ ਉੱਥੇ ਜਗ੍ਹਾ ਦੀ ਕਮੀ ਆ, ਉਹ ਪੰਜਾਬ ਸਰਕਾਰ ਨਾਲ ਟਾਈ ਅਪ ਕਰ ਰਹੇ ਆ। ਸਾਡੀ ਕੋਸ਼ਿਸ਼ ਹੋਊਗੀ ਵੀ ਸਾਰੇ ਥਾਂ ਰੇਲਵੇ ਓਵਰਬ੍ਰਿਜ ਜਲਦੀ ਬਣ ਜਾਣ ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਰੁਕੇ। ਦੂਜਾ, ਮੈਂ ਬੇਨਤੀ ਕੀਤੀ ਸੀ ਰੇਲਵੇ ਮੰਤਰੀ ਸਾਹਿਬ ਨੂੰ, ਮੇਰੇ ਲੋਕ ਸਭਾ ਹਲਕੇ 'ਚ ਇੱਕ ਚਮਕੌਰ ਸਾਹਿਬ ਤੇ ਇੱਕ ਬਲਾਚੌਰ, ਦੋ ਐਸੇ ਜਿਹੇ ਵਿਧਾਨ ਸਭਾ ਹਲਕੇ ਆ ਜਿਹੜੇ ਰੇਲਵੇ ਨਾਲ ਅਜੇ ਤੱਕ ਕਨੈਕਟਡ ਹੀ ਨਹੀਂ ਗੇ, ਜਿਨ੍ਹਾਂ ਦੀ ਰੇਲਵੇ ਨਾਲ ਕੋਈ ਕਨੈਕਟੀਵਿਟੀ ਨਹੀਂ ਹੈ। ਸੋ ਉਸ ਮੰਗ ਨੂੰ ਵੀ ਉਹਨਾਂ ਨੇ ਕੰਸੀਡਰ ਕੀਤਾ ਹੈ ਔਰ ਸਾਡੇ ਨਾਲ ਇਸ ਗੱਲ ਦਾ ਉਹਨਾਂ ਨੇ ਵਾਅਦਾ ਵੀ ਕੀਤਾ ਹੈ, ਭਾਰਤ ਸਰਕਾਰ ਦੇ ਰੇਲਵੇ ਮੰਤਰਾਲੇ ਨੇ ਵੀ, ਚਾਹੇ ਚਮਕੌਰ ਸਾਹਿਬ ਹੋਵੇ ਚਾਹੇ ਬਲਾਚੌਰ, ਦੋਨਾਂ ਨੂੰ ਬਹੁਤ ਜਲਦੀ ਰੇਲਵੇ ਕਨੈਕਟੀਵਿਟੀ ਨਾਲ ਜੋੜਿਆ ਜਾਊਗਾ। ਇਸ ਤੋਂ ਇਲਾਵਾ ਤੁਹਾਡੇ ਰਾਹੀਂ ਮੈਂ ਲੋਕ ਸਭਾ ਦੇ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ, ਬਹੁਤ ਪੁਰਾਣੀ ਮੰਗ ਹੈ ਬੰਗਾ ਟੂ ਅਨੰਦਪੁਰ ਸਾਹਿਬ ਜਿਹੜਾ ਸਟੇਟ ਹਾਈਵੇ, ਉਹਨੂੰ ਨੈਸ਼ਨਲ ਹਾਈਵੇ 'ਚ ਕਨਵਰਟ ਕਰਨ ਦੀ, ਕਿਉਂਕਿ ਜਦੋਂ ਵੀ ਸ਼੍ਰੀ ਅਨੰਦਪੁਰ ਸਾਹਿਬ 'ਚ ਕੋਈ ਵੱਡਾ ਸਮਾਗਮ ਹੁੰਦਾ ਹੈ, ਗੁਰਪੁਰਬ ਹੁੰਦਾ ਹੈ, ਕੋਈ ਸ਼ਹੀਦੀ ਦਿਹਾੜੇ ਹੈ, ਉਸ ਟਾਈਮ ਚਾਹੇ ਉਹ ਪੂਰਾ ਮਾਝੇ ਦਾ ਏਰੀਆ ਹੋਵੇ ਚਾਹੇ ਦੁਆਬੇ ਦਾ ਬਹੁਤ ਵੱਡਾ ਏਰੀਆ, ਉਹ ਸਾਰਾ ਉਸ ਸੜਕ ਦੇ ਰਾਹੀਂ ਟਰੈਵਲ ਕਰਦਾ ਹੈ ਤੇ ਬਹੁਤ ਲੋਕਾਂ ਨੂੰ।